ਗੋਰੇ ਕੰਮ ਕਰ ਰਹੇ ਨੇ, ਪਰ ਇਹਨਾਂ ਦੇ ਮਨ ਦੇ ਵਿੱਚ ਭਾਵਨਾ ਇੱਕ ਵਿੱਚ ਇਹ ਸੇਵਾ ਬਣਦੀ ਹੈ, ਉਹ ਸੇਵਾ ਰੱਬ ਆਪ ਕਰਾ।
ਤੇ ਦੂਸਰੀ ਗੱਲ ਹੈ ਬੱਚਿਆਂ ਦੀ ਪੜ੍ਹਾਈ, ਤੇ ਬੱਚਿਆਂ ਦਾ ਨੁਕਸਾਨ ਹੜ੍ਹਾਂ ਕਰਕੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਸਾਲ ਬੜਾ ਇੰਪੋਰਟੈਂਟ ਹੁੰਦਾ ਬੱਚਿਆਂ ਦੇ ਲਈ।
ਔਰ ਜਿਹੜੀ ਨੁਕਸਾਨ ਬਹੁਤ ਜ਼ਿਆਦਾ, ਇਹਦੀ ਭਰਪਾਈ ਤਾਂ ਕੋਈ ਵੀ ਨਹੀਂ ਕਰ ਸਕਦਾ ਸਿਵਾਏ ਪਰਮਾਤਮਾ ਤੋਂ। ਪਰ ਉਹ ਸਿਆਣੇ ਕਹਿੰਦੇ, ਡੁੱਬਦੇ ਨੂੰ ਤਿਣਕੇ ਦਾ ਸਹਾਰਾ।
Educate Punjab Project ਦੇ ਵੱਲੋਂ ਦੁਧਾਰੂ ਪਸ਼ੂ ਦਿੱਤੇ ਗਏ ਹੈ। ਸਤਲੁਜ ਦੀ ਮਾਰ ਪਈ ਸੀਗੀ ਤਾਂ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਕਈਆਂ ਦੇ ਪਸ਼ੂ ਮਰ ਗਏ ਹੈਗੇ ਸੀਗੇ, ਕਈਆਂ ਦੇ ਪਸ਼ੂ ਰੁੜ ਗਏ ਹੈਗੇ ਸੀਗੇ, ਤਾਂ ਉਹਨਾਂ ਲੋਕਾਂ ਨੂੰ ਦੁਧਾਰੂ ਪਸ਼ੂ ਦਿੱਤੇ ਗਏ ਹੈ Educate Punjab Project ਦੇ ਵੱਲੋਂ। ਤਸਵੀਰਾਂ ਤੁਹਾਨੂੰ ਦਿਖਾਣੇ ਹੈਗੇ ਆ, ਇੱਥੋਂ ਰਵਾਨਾ ਕੀਤੇ ਗਏ ਹੈਗੇ ਨੇ। ਤਾਂ ਇਹ ਐਜੂਕੇਟ ਪੰਜਾਬ ਦੀ ਟੀਮ ਹੈਗੀ ਹੈ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਸੇਵਾ ਕੀਤੀ ਹੈਗੀ ਹੈ। ਪੰਜਾਬ ਦਾ ਇਹ ਫਿਰੋਜ਼ਪੁਰ ਦਾ ਇਲਾਕਾ ਜਿਹੜਾ ਸਤਲੁਜ ਦੀ ਚਪੇਟ ਦੇ ਵਿੱਚ ਆਇਆ ਸੀਗਾ, ਕਾਫੀ ਨੁਕਸਾਨ ਹੋਇਆ ਸੀਗਾ। ਔਰ ਇਸ ਇਲਾਕੇ ਦੇ ਵਿੱਚ ਜਿਹੜਾ ਇਹ ਬੰਡਾਲੇ ਵਾਲਾ ਇਲਾਕਾ ਹੈਗਾ, ਜਿਹੜਾ ਨਿਹਾਲੇ ਲਵੇਰਾ, ਧੀਰਾ ਘਰਾ, ਇੱਧਰਲੇ ਪਿੰਡ ਹੈਗੇ ਨੇ, ਕਾਫੀ ਪਿੰਡ ਹੈਗੇ ਆ, ਤਾਂ ਇਹਨਾਂ ਪਿੰਡਾਂ ਦੇ ਵਿੱਚ ਐਜੂਕੇਟ ਪੰਜਾਬ ਦੇ ਵੱਲੋਂ ਸੇਵਾ ਕੀਤੀ ਗਈ। ਘਰ ਘਰ ਦੇ ਵਿੱਚ ਪਹੁੰਚ ਕੀਤੀ, ਘਰਾਂ ਦੇ ਵਿੱਚੋਂ ਲੋਕਾਂ ਨੂੰ ਲੈ ਕੇ ਵੀ ਆਏ, ਘਰਾਂ ਤੱਕ ਪਹੁੰਚ ਕੀਤੀ, ਉਹਨਾਂ ਨੂੰ ਰਾਸ਼ਨ ਜਿਹੜਾ ਉਹ ਵੀ ਦਿੱਤਾ ਹੈਗਾ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਅੱਜ ਦੁਧਾਰੂ ਪਸ਼ੂ ਜਿਹੜੇ ਨੇ ਉਹ ਦਿੱਤੇ ਗਏ ਹੈਗੇ, 18 ਦੁਧਾਰੂ ਪਸ਼ੂ ਦਿੱਤੇ ਗਏ ਆ ਕਈ ਪਿੰਡਾਂ ਦੇ ਵਿੱਚ। ਤਾਂ ਸਾਰੀ ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਇੱਥੇ ਮੌਜੂਦ ਹੈਗੇ ਨੇ। ਸਰ, ਕਿੰਨੇ ਪਿੰਡਾਂ ਨੂੰ ਜਿਹੜਾ ਦੁਧਾਰੂ ਪਸ਼ੂ ਦਿੱਤੇ ਗਏ ਔਰ ਕੀ ਹਾਲਾਤ ਸੀਗੇ ਪਹਿਲੇ ਇਸ ਇਲਾਕੇ ਦੇ?
ਵੀ ਜੀ, ਹਾਲਾਤ ਤਾਂ ਬਹੁਤ ਮਾੜੇ। 22 ਅਗਸਤ ਤੋਂ ਦਾਸ ਇੱਥੇ ਹੀ ਹੈਗਾ ਹੈ ਤੇ ਪਰ ਮੇਰੇ ਨਾਲ ਜਿਹੜੀ ਟੀਮ ਹੈ ਨਾ, ਉਹ ਤੁਹਾਨੂੰ ਬੈਟਰ ਦੱਸ ਸਕੇਗੀ ਮੇਰੇ ਨਾਲੋਂ ਜ਼ਿਆਦਾ, ਕਿਉਂਕਿ ਅੰਦਰ ਜਾ ਕੇ ਕੰਮ ਇਹ ਕਰਦੇ ਰਹੇ ਆ। ਮਾਫ ਕਰਨਾ। ਤੇ ਬਾਕੀ ਦਾਸ ਨੇ ਮੈਨੂੰ ਸੇਵਾ 'ਚ ਮੇਰੀ ਵਡਿਆਈ ਵਾਸਤੇ ਝੋਲੀ ਮੇਰੇ ਪਾਤੀ ਹੈ। ਇਹ ਬੱਚੀ ਜਸਪ੍ਰੀਤ ਕੌਰ ਹੈ, ਵੀਰ ਮੇਰਾ ਅਮਰੀਕ ਸਿੰਘ ਹੈ, ਰਾਜਦੀਪ ਸਿੰਘ, ਸਾਰੀ ਸੇਵਾ ਇਹ ਕਰਦੇ ਰਹੇ ਆ। ਇਹ ਤੁਹਾਨੂੰ ਦੱਸਦੇ ਆ ਕਿ ਆਪਾਂ ਕੀ ਕੀ ਸੇਵਾ ਕਰ ਚੁੱਕੇ ਹਾਂ ਔਰ ਕਰਨੀ ਵੀ ਹੈ, ਔਰ ਅਗਲੇ 6 ਮਹੀਨੇ ਤੱਕ ਘੱਟੋ ਘੱਟ ਚੱਲੇਗੀ ਸੇਵਾ। ਔਰ ਇਹ ਸਾਡੀ ਪਿਓਰ ਸੇਵਾ ਹੈਗੀ ਹੈ, ਇਹ ਬਿਜ਼ਨਸ ਨਹੀਂ ਹੈਗਾ, ਇਹ ਪਿਓਰ ਸੇਵਾ ਹੈ ਔਰ ਸੰਗਤਾਂ ਦੇ ਸਹਿਯੋਗ ਨਾਲ ਹੋ ਰਹੀ ਹੈ ਜੀ।
ਇਹ ਕਿਹੜੇ ਲੋਕਾਂ ਤੱਕ ਜਿਹੜੇ ਆ ਦੁਧਾਰੂ ਪਸ਼ੂ ਜਿਹੜੇ ਨੇ ਦਿੱਤੇ ਗਏ ਹੈਗੇ ਨੇ ਜੀ?
ਇਹ ਮੈਨੂੰ ਰਾਜਦੀਪ ਸਿੰਘ ਜਾਂ ਤੁਸੀਂ ਬੈਟਰ ਦੱਸੋ ਆਪ, ਇਹਨਾਂ ਨੂੰ ਪਤਾ ਹੈ।
ਇਹ ਜਿਹੜੇ ਦੁਧਾਰੂ ਪਸ਼ੂ ਹੈ ਕਿੱਥੇ ਜਿਹੜੇ ਦਿੱਤੇ ਗਏ ਹੈਗੇ ਆ, ਕਿਵੇਂ ਲੱਭੇ ਗਏ ਸੀਗੇ ਪਰਿਵਾਰ?
ਅਸੀਂ ਜਦੋਂ ਪਤਾ ਲੱਗਿਆ ਕਿ ਇੱਥੇ ਹੜ੍ਹਾਂ ਦੀ ਮਾਰ ਪਈ ਹੈ, ਅਸੀਂ 22 ਅਗਸਤ ਤੋਂ ਇੱਥੇ ਲਗਾਤਾਰ ਸੇਵਾਵਾਂ ਨਿਭਾ ਰਹੇ ਸੀ।
ਘਰ ਘਰ ਜਾ ਕੇ ਰਾਸ਼ਨ ਪਹੁੰਚਾਇਆ। ਜਦੋਂ ਪਾਣੀ ਉਤਰਿਆ, ਉਦੋਂ ਪਤਾ ਲੱਗਿਆ ਅਸਲ ਦੇ ਵਿੱਚ ਕਿ ਨੁਕਸਾਨ ਕਿੰਨਾ ਕੁ ਹੋ ਗਿਆ। ਘਰ ਘਰ ਜਾ ਕੇ ਸਾਡੀ ਟੀਮ ਨੇ ਸਰਵੇ ਕੀਤਾ। ਸੋ ਜਦੋਂ ਸਰਵੇ ਕੀਤਾ, ਉਹਦੇ ਵਿੱਚ ਸਾਨੂੰ ਕਾਫੀ ਗੱਲਾਂ ਪਤਾ ਲੱਗੀਆਂ ਜਿਹੜੀਆਂ ਕਿ ਲੱਗਦਾ ਸੀ ਕਿ ਵਾਕਈ ਅਗਰ ਇਹਨਾਂ ਦੀ ਮਦਦ ਨਾ ਕੀਤੀ ਗਈ ਤੇ ਕੱਲ੍ਹ ਨੂੰ ਖੜੇ ਨਹੀਂ ਹੋ ਸਕਣਗੇ। ਉਹਨਾਂ ਦੇ ਘਰ ਘਰ ਜਾ ਕੇ ਚੈੱਕ ਕਰਕੇ, ਪ੍ਰੋਪਰ ਬਕਾਇਦਾ ਉਹਨਾਂ ਦੀ ਹਰ ਚੀਜ਼ ਦਾ ਰਿਕਾਰਡ ਲੈ ਕੇ, ਉਸ ਤੋਂ ਬਾਅਦ ਆਇਡੈਂਟੀਫਾਈ ਕੀਤਾ ਗਿਆ ਕਿ ਇਹਨਾਂ ਪਰਿਵਾਰਾਂ ਨੂੰ ਵਾਕਈ ਲੋੜ ਹੈ ਔਰ ਇਹਨਾਂ ਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ। ਸੋ ਇਹਨਾਂ ਪਰਿਵਾਰਾਂ ਦੇ ਲਈ ਅੱਜ ਜਿਹੜੇ ਦੁਧਾਰੂ ਪਸ਼ੂ ਨੇ, ਉਹ ਲਿਆਂਦੇ ਗਏ ਨੇ ਜੀ।
Educate Punjab ਜਦੋਂ ਦੇਖਿਆ ਜਾਵੇ ਤਾਂ ਇਸ ਇਲਾਕੇ ਦੇ ਵਿੱਚ ਕਾਫੀ ਵਿਚਰੀ ਹੈਗੀ ਹੈ ਔਰ ਇਹ ਇਲਾਕੇ ਦੇ ਵਿੱਚ ਜਦੋਂ ਪਾਣੀ ਆਇਆ ਸੀ, ਕਈ ਕਈ ਫੁੱਟ ਪਾਣੀ ਹੈਗਾ ਸੀਗਾ, ਤਾਂ ਉਹਨਾਂ ਘਰਾਂ ਦੇ ਵਿੱਚ ਵੀ ਗਏ, ਉੱਥੋਂ ਰੈਸਕਿਊ ਵੀ ਕੀਤੇ ਸੀਗੇ।
ਬਿਲਕੁਲ ਜੀ, ਅਸੀਂ 22 ਅਗਸਤ ਤੋਂ ਲਗਾਤਾਰ ਜਿਵੇਂ ਇੱਥੇ ਸੇਵਾਵਾਂ ਨਿਭਾ ਰਹੇ ਹਾਂ, ਤੁਸੀਂ ਦੇਖਿਆ ਕਿ ਇੱਥੇ ਕਨੈਕਟੀਵਿਟੀ ਜਿਹੜੀ ਹੈ ਸੜਕ ਦੀ ਬਿਲਕੁਲ ਖਤਮ ਹੋ ਚੁੱਕੀ ਸੀ। ਜਦੋਂ ਉੱਥੇ ਬਿਲਕੁਲ ਕੋਈ ਜਾਣ ਦਾ ਸਾਧਨ ਨਹੀਂ ਸੀ, ਤਾਂ ਸਾਨੂੰ ਪ੍ਰਸ਼ਾਸਨ ਵੱਲੋਂ ਬੋਟਸ ਮੁਹੱਈਆ ਕਰਵਾਈਆਂ ਗਈਆਂ ਸੀ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਉਹਨਾਂ ਬੋਟਸ ਦੇ ਸਦਕਾ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਅੰਦਰ ਤੱਕ ਜਾ ਕੇ ਔਰ ਅੰਦਰ ਜਿਹੜਾ ਸਕੂਲ ਹੈਗਾ, ਉੱਥੇ ਅਸੀਂ ਸ਼ੈਲਟਰ ਪ੍ਰੋਵਾਈਡ ਕੀਤਾ, ਜਿੱਥੇ ਤਕਰੀਬਨ 40 ਤੋਂ 50 ਪਰਿਵਾਰਾਂ ਨੇ ਉੱਥੇ ਰਹੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਉੱਥੇ ਕੀਤਾ। ਉਸ ਤੋਂ ਇਲਾਵਾ ਪਰਿਵਾਰਾਂ ਦੇ ਜੋ ਉੱਥੇ ਹੋਰ ਵੀ ਲੋੜੀਂਦਾ ਸਮਾਨ ਸੀ, ਉਹ ਸਾਰਾ ਪਹੁੰਚਾਇਆ ਗਿਆ। ਲੰਗਰ ਪਾਣੀ ਦੀ ਸੇਵਾ ਤਕਰੀਬਨ ਉੱਥੇ 20 ਤੋਂ 25 ਦਿਨ ਜਿਹੜੀ ਉਹ ਚੱਲਦੀ ਰਹੀ ਸੀ।
ਹੁਣ ਜਿਹੜਾ ਹੋਰ ਅੱਗੇ ਕੀ ਲੋੜ ਪਏਗੀ ਇਹਨਾਂ ਪਿੰਡ ਵਾਲਿਆਂ ਨੂੰ, ਕਿਉਂਕਿ ਨੁਕਸਾਨ ਕਾਫੀ ਹੋਇਆ, ਕਈਆਂ ਦੇ ਤਾਂ ਘਰ ਹੀ ਟੁੱਟ ਗਏ ਹੈਗੇ ਸੀਗੇ, ਤਾਂ ਉਹ ਹੁਣ ਅੱਗੇ ਜਿਹੜੀ ਹੈ ਉਹ ਕੀ ਸੇਵਾ ਜਿਹੜੀ ਹੈ ਨਿਭਾਈ ਜਾਏਗੀ?
ਅਸੀਂ ਪ੍ਰਸ਼ਾਸਨ ਨਾਲ ਮਿਲ ਕੇ ਪੰਜਾਬ ਦੇ 12 ਪਿੰਡਾਂ ਦੀ ਸਾਂਭ ਸੰਭਾਲ ਦੀ ਜਿਹੜੀ ਜ਼ਿੰਮੇਵਾਰੀ ਲਈ ਹੈ, ਜਿਹਦੇ ਵਿੱਚ ਅਸੀਂ ਮੁੱਖ ਮਕਸਦ ਆਪਣਾ ਰੱਖਿਆ ਹੈ ਜਿਹੜੀ ਫਸਲ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ, ਕਿਉਂਕਿ ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਜੇ ਅਸੀਂ ਕਿਸੇ ਵੀ ਚੀਜ਼ ਨੂੰ ਖੜਾ ਕਰਨਾ ਹੈ ਤਾਂ ਉਹਦੇ ਵਾਸਤੇ ਉਹਨਾਂ ਕੋਲ ਇਨਕਮ ਹੋਣੀ ਚਾਹੀਦੀ ਹੈ ਤੇ ਇਨਕਮ ਜਿਹੜੀ ਹੈ ਕਿਸਾਨ ਦੇ ਲਈ ਸਭ ਤੋਂ ਵੱਡੀ ਇਨਕਮ ਹੈ ਉਹਨਾਂ ਦੀ ਫਸਲ ਤੇ ਜਿਹੜੇ ਦੁਧਾਰੂ ਪਸ਼ੂ। ਤੇ ਦੂਸਰੀ ਗੱਲ ਹੈ ਬੱਚਿਆਂ ਦੀ ਪੜ੍ਹਾਈ, ਤੇ ਬੱਚਿਆਂ ਦਾ ਨੁਕਸਾਨ ਹੜ੍ਹਾਂ ਕਰਕੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਸਾਲ ਬੜਾ ਇੰਪੋਰਟੈਂਟ ਹੁੰਦਾ ਬੱਚਿਆਂ ਦੇ ਲਈ। ਹੁਣ ਅੱਧੇ ਦੇ ਵਿੱਚ ਆ ਕੇ ਜੇ ਬੱਚੇ ਦੀ ਪੜ੍ਹਾਈ ਛੱਡਣੀ ਪਵੇ ਤਾਂ ਬੜੀ ਮਾੜੀ ਗੱਲ ਹੋਏਗੀ। ਤਾਂ ਇਸ ਕਰਕੇ ਅਸੀਂ ਜਿਹੜੀ ਦੋ ਚੀਜ਼ਾਂ ਨੂੰ ਮੇਨ ਫੋਕਸ ਕਰਕੇ ਚੱਲ ਰਹੇ ਹਾਂ ਕਿ ਫਸਲਾਂ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ।
ਤਾਂ ਬਿਲਕੁਲ ਜਸਵਿੰਦਰ ਸਿੰਘ ਕੋਹਲੀ ਜੀ ਪਹੁੰਚੇ ਇੱਥੇ, ਉਹਨਾਂ ਦੀ ਟੀਮ ਜਿਹੜੀ ਹੈ ਪਹੁੰਚੀ ਹੈਗੀ ਸੀਗੀ ਔਰ ਸਪੈਸ਼ਲੀ ਤੌਰ ਤੇ ਇਹ ਪਹੁੰਚੇ ਨੇ ਔਰ ਇਸ ਇਲਾਕੇ ਦੇ ਵਿੱਚ ਕਾਫੀ ਵਿਚਰੇ। ਸਰ, ਤੁਸੀਂ ਕਿਵੇਂ ਦੇਖਦੇ ਹੈਗੇ ਹੋ ਕਿ ਇਸ ਇਲਾਕੇ ਦਾ ਕਾਫੀ ਨੁਕਸਾਨ ਹੋਇਆ, ਹਾਲਾਂਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦਾ ਕਾਫੀ ਨੁਕਸਾਨ ਹੋਇਆ, ਔਰ ਲੱਗਦਾ ਕਿ ਐਤਕੀ ਪੰਜਾਬ ਪੰਜਾਬ ਦੇ ਨਾਲ ਖੜਿਆ?
ਬਿਲਕੁਲ ਬਿਲਕੁਲ, ਇਹ ਪੰਜਾਬ ਵੀ ਖੜਿਆ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੀ ਖੜੀਆਂ। ਇਹਨਾਂ ਦਾ ਪੰਜਾਬ ਨਹੀਂ, ਦੂਰ ਦਰਾਡੇ ਤੋਂ ਜਦੋਂ ਆਪਾਂ ਦੇਸ਼ ਵਿਦੇਸ਼, ਅਮਰੀਕਾ, ਕੈਨੇਡਾ, ਇੰਗਲੈਂਡ, ਜਿੱਦਾਂ ਹੁਣੇ ਵੀਰ ਸਰਦਾਰ ਜਸਵਿੰਦਰ ਸਿੰਘ ਕੋਹਲੀ ਬਾਬਾ ਜੀ ਸਾਡੇ ਮਾਨਚੈਸਟਰ ਤੋਂ ਉੱਥੇ ਗੁਰੂ ਘਰ ਦੀਆਂ ਸੇਵਾਵਾਂ ਰੱਜ ਕੇ ਕਰ ਰਹੇ ਨੇ। ਇਹਨਾਂ ਦਾ ਆਪਣਾ ਬੜਾ ਵਧੀਆ ਚੜ੍ਹਦੀ ਕਲਾ ਵਾਲਾ ਬਿਜ਼ਨਸ ਆ, ਤਕਰੀਬਨ 105 ਗੋਰੇ ਕੰਮ ਕਰ ਰਹੇ ਨੇ, ਪਰ ਇਹਨਾਂ ਦੇ ਮਨ ਦੇ ਵਿੱਚ ਭਾਵਨਾ ਇੱਕ ਸੇਵਾ ਦੀ ਗੱਲ ਹੈ। ਇਹ ਕੋਟਨ ਮੈਂ ਕਹੂ ਗੱਲ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਇਹ ਸੇਵਾ ਬਣਦੀ ਹੈ, ਉਹ ਸੇਵਾ ਰੱਬ ਆਪ ਕਰਾ ਰਿਹਾ। ਜਦੋਂ ਇੱਥੇ ਆਇਆ ਨਾ, ਪਿਛਲੇ ਦਿਨੀ ਵੀ ਇੱਥੇ ਜੀਰੇ ਵਿਖੇ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ, ਇਹੋ ਜਿਹੇ ਵਕੀਲ ਸਿਆਣੇ ਸੂਝਵਾਨ ਨਾਲ ਉਹਨਾਂ ਦੇ ਪੜ੍ਹੇ ਲਿਖੇ ਬੱਚੇ ਵੀਰ ਭਰਾ ਨਾਲ ਰਲ ਕੇ ਇੱਕ ਵਧੀਆ ਜਦੋਂ ਟੀਮ, ਜਦੋਂ ਵਿੱਚ ਗੁਰੂ ਵਰਤਦਾ ਨਾ, ਜਦੋਂ ਬੰਦੇ ਦੀ ਨੀਅਤ ਚੰਗੀ ਹੋਵੇ, ਸਾਫ਼ ਹੋਵੇ ਤੇ ਨਾਲ ਜੋੜਦਾ ਜਾਂਦੀ, ਕੜੀ ਨਾਲ ਕੜੀ ਜੁੜਦੀ ਜਾਂਦੀ ਹੈ। ਚੰਗੀ ਟੀਮ ਜੁੜੀ, ਚੰਗੇ ਸੇਵਾਦਾਰ ਜੁੜੇ, ਜਿਹੜੇ ਆਪਣੀਆਂ ਨਾ ਮਨ ਦੇ ਵਿੱਚੋਂ ਇੱਛਾਵਾਂ ਲੈ ਕੇ ਵੀ ਆਪਾਂ ਸੇਵਾ ਕਰਨੀ ਹੈ, ਦੇਣ ਵਾਲਾ ਰੱਬ ਹੈ, ਪਰ ਇਹ ਸੇਵਾ ਇਹ ਝੋਲੀ 'ਚ ਪਈ ਹੈ ਤੇ ਗੁਰੂ ਆਪ ਕਰਵਾ ਲੇ, ਕਰਵਾਉਣ ਵਾਲਾ ਉਹ ਹੈ, ਕਰਵਾ ਲੇ, ਕਿਉਂਕਿ ਅਸੀਂ ਕਿਸਾਨ ਹੈ, ਪਿੰਡਾਂ ਦੇ ਰਹਿਣ ਵਾਲੇ, ਮੰਗ ਨਹੀਂ ਸਕਦੇ, ਪਰ ਸਾਡਾ ਫਰਜ਼ ਬਣਦਾ ਦੇਸ਼ ਵਿਦੇਸ਼ ਵਿੱਚ ਜਿਹੜੇ ਰਹਿ ਰਹੇ ਨੇ ਉਹਨਾਂ ਦਾ ਆਪ ਜਾ ਕੇ, ਜਿੱਦਾਂ ਬੱਚੀ ਨੇ ਹੁਣੇ ਦੱਸਿਆ ਵੀ ਘਰ ਘਰ ਜਾ ਕੇ ਸਰਵੇ ਕੀਤਾ, ਕੀ ਲੋੜ ਹੈ, ਜਿਹੜੀ ਲੋੜ ਆਪ ਸਗੋਂ ਜਾ ਕੇ ਦਿਓ। ਉਹਨਾਂ ਦੇ ਮਨ ਤੇ ਇਹ ਬੋਝ ਨਾ ਹੋਵੇ ਵੀ ਸਾਨੂੰ ਕੋਈ ਚੀਜ਼ ਮਿਲ ਰਹੀ ਨਹੀਂ, ਉਹਨਾਂ ਪਤਾ ਵੀ ਸਾਡੇ ਦੁੱਖ ਵੇਲੇ ਖਲੋਤੇ। ਜਦੋਂ ਕੋਈ ਦੁੱਖ ਵਿੱਚ ਖਲੋਂਦਾ ਨਾ ਤੇ ਉਹਦਾ ਦੁੱਖ ਵੰਡਾਇਆ ਜਾਂਦਾ ਹੈ। ਹੁਣ ਜਿੱਦਾਂ ਫਸਲਾਂ ਦੀ, ਬੱਚਿਆਂ ਦੀ ਪੜ੍ਹਾਈ ਦੀ ਗੱਲ, Educate Punjab Project ਅੱਗੇ ਵੀ ਬੱਚੇ ਪੜ੍ਹਾ ਰਹੇ ਨੇ, ਤਕਰੀਬਨ 5500 ਬੱਚਾ ਅੱਗੇ ਪੜ੍ਹ ਰਿਹਾ ਸਕੂਲ ਦੇ, 7-8 ਸਕੂਲ ਚੱਲ ਰਹੇ ਨੇ। ਮਨ ਦੇ ਕਿ ਇੱਛਾਵਾਂ ਲੈ ਕੇ ਚੱਲੇ ਵੀ ਆਪਾਂ 100 ਦਾ ਟਾਰਗੇਟ ਰੱਖਿਆ ਵੀ ਸਕੂਲ ਬਣਾਉਣੇ ਨੇ, ਪਰ ਹੌਲੀ ਹੌਲੀ ਸਟੈਪ ਬਾਈ ਸਟੈਪ ਚੱਲ ਰਹੇ ਨੇ। ਇਹ ਸਾਲ ਇਸ ਪਾਸੇ ਸੇਵਾ ਲੱਗੀ, ਇਹ ਵੀ ਰੱਬ ਨੇ ਸੇਵਾ ਲੈਣੀ ਸੀ। ਹੜ੍ਹ ਆਏ ਨੇ, ਹੜ੍ਹਾਂ ਦੇ ਕਾਰਨ ਇਹ ਵੀ ਸੇਵਾ ਰੱਬ ਲੈ ਰਿਹਾ। ਇਸ ਕਰਕੇ ਅਸੀਂ ਇਹ ਅਰਦਾਸ ਕਰਾਂਗੇ Educate Punjab Project ਦੀ ਜਿੰਨੀ ਸਮੁੱਚੀ ਟੀਮ, ਇੱਕ ਨਹੀਂ ਜਿੰਨੀ ਸਮੁੱਚੀ ਟੀਮ, ਜਿੰਨੇ ਸੇਵਾਦਾਰ ਯੂਕੇ ਦੇ, ਇੰਗਲੈਂਡ ਦੇ, ਇੱਥੇ ਦੇ, ਪੰਜਾਬ ਦੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਜੁੜੀਆਂ, ਪਹਿਲਾਂ ਤੇ ਉਹਨਾਂ ਦਾ ਧੰਨਵਾਦ, ਕਿਉਂਕਿ ਦਾਸ ਆਪ ਉੱਥੇ 25-30 ਸਾਲ ਤੋਂ ਇੰਗਲੈਂਡ ਰਹਿ ਰਿਹਾ। ਇਹਨਾਂ ਬਾਬਾ ਜੀ ਨਾਲ ਰੱਜ ਕੇ ਪਿਆਰ ਹੈ, ਇਹਨਾਂ ਦੇ ਪਿਆਰ ਦੀ ਬਦੌਲਤ ਅੱਜ ਇੱਥੇ ਆਏ ਆ। ਅੱਜ ਸਿੰਘ ਸਾਹਿਬ ਜੀ ਆਏ, ਕੱਲ੍ਹ ਹੀ ਬੇਨਤੀ ਕੀਤੀ ਸੀ, ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੀ ਆਏ, ਅਰਦਾਸ ਬੇਨਤੀ ਕੀਤੀ ਹੈ, ਕਿਉਂਕਿ ਮਨ ਦੇ ਵਿੱਚ ਇੱਕ ਭਾਵਨਾ ਸੀ ਵੀ ਚੰਗਾ ਕੰਮ ਹੋ ਰਿਹਾ ਤੇ ਚੰਗੀ ਅਰਦਾਸ ਬੇਨਤੀ ਕਰਕੇ ਆਪਾਂ ਸਰਬੱਤ ਦੇ ਭਲੇ ਦੀ, ਗੁਰੂ ਨਾਨਕ ਨੇ ਭਲਾ ਮੰਗਿਆ ਤੇ ਭਲੇ ਦੀ ਅਰਦਾਸ ਕੀਤੀ ਹੈ। ਔਰ ਵੇਖੋ ਕਮਾਲ ਦੀ ਗੱਲ, ਜਦੋਂ ਦਿੱਤੀ ਨਾ ਮੱਝ ਦਿੱਤੀ ਹੈ ਵੀਰ ਨੂੰ, ਆਪਣੇ ਬਜ਼ੁਰਗ ਨੂੰ, ਤੇ ਉਹਨੂੰ ਆਖਿਆ ਸੁਹੰਡਣੀ ਹੋਵੇ। ਜਿੱਦਾਂ ਕੋਈ ਘਰ ਬਾਹਰ ਲਵੇ ਨਾ, ਉਹਨੂੰ ਮਾਂ ਬੁੱਢੀ ਦਾਦੀ ਦਿੰਦੀ ਹੈ ਵੀ ਤੇਰਾ ਘਰ ਸੁਹੰਡਣਾ ਹੋਵੇ। ਮੱਝ ਦਿੱਤੀ ਹੈ ਵੀ ਤੇਰੇ ਘਰ ਵਧੇ ਫੁੱਲੇ ਸੁਹੰਡਣੀ ਹੋਵੇ। ਗੁਰੂ ਕਿਰਪਾ ਕਰੇ ਇਹ ਜਿਹੜੀਆਂ ਸੇਵਾਵਾਂ Educate Punjab Project ਕਰ ਰਹੇ ਆ, ਸੱਚੇ ਪਾਤਸ਼ਾਹ ਇਹਨਾਂ ਕੋਲ ਸੇਵਾ ਲੈ ਲੈਣ। ਮੈਂ ਦੁਬਾਰਾ ਆਪਣੀ ਸਮੁੱਚੀ ਟੀਮ, ਮਾਨਚੈਸਟਰ ਦੇ ਪੰਜੇ ਗੁਰੂ ਘਰ, ਸਰਦਾਰ ਜਸਵਿੰਦਰ ਸਿੰਘ ਕੋਹਲੀ, ਸਰਦਾਰ ਰਾਜਦੀਪ ਸਿੰਘ ਜੀ, ਬੱਚੀ ਜਸਪ੍ਰੀਤ, ਵਕੀਲ ਸਾਹਿਬ, ਸਮੁੱਚੀ ਇਹਨਾਂ ਦੀ ਟੀਮ, ਕਿਉਂਕਿ ਹਰ ਇੱਕ ਨੂੰ ਪਤਾ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਉਹ ਵੀਰ ਸਾਰੇ ਸਰਵੇ ਕਰਕੇ ਦੇਖਦੇ ਨੇ ਤੇ ਇਹ ਸੇਵਾ ਕਰ ਰਹੇ ਨੇ। ਮੈਂ ਫਿਰ ਮੀਡੀਆ ਦਾ ਵੀ ਧੰਨਵਾਦ, Educate Punjab Project ਦੇ ਸਮੁੱਚੇ ਸੇਵਾਦਾਰਾਂ ਦਾ ਧੰਨਵਾਦ। ਦਾਸ ਗਿਆਨੀ ਅਮਰੀਕ ਸਿੰਘ ਰਠੌਰ, ਮਾਨਚੈਸਟਰ ਯੂਕੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਕਿਵੇਂ ਦੇਖਦੇ ਹੋ ਜਿਹੜੀ ਸੇਵਾ ਬੜੀ ਵੱਡੀ ਸੇਵਾ ਹੈਗੀ ਹੈ ਔਰ ਅੱਜ ਉਹਨਾਂ ਨੂੰ ਦੁਧਾਰੂ ਪਸ਼ੂ ਦਿੱਤੇ ਗਏ ਹੈ ਜਿਨ੍ਹਾਂ ਦੇ ਪਸ਼ੂ ਨੁਕਸਾਨ, ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਸੀਗੀ, ਮਰ ਗਏ ਸੀਗੇ, ਕਈ ਰੁੜ ਗਏ ਸੀਗੇ ਜੀ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਪਰਮਾਤਮਾ ਦੀ ਕਰੋਪੀ ਸੀ, ਉਹਦੇ ਲਈ ਅਲੱਗ-ਅਲੱਗ ਸੰਸਥਾਵਾਂ ਬੜਾ ਵੱਡਾ ਆਸਰਾ ਲੈ ਕੇ, ਆਸਰਾ ਬਣ ਕੇ ਇੱਥੇ ਪਹੁੰਚੀਆਂ ਸਾਰੀ ਸੰਗਤ ਦੀ ਸੇਵਾ ਲਈ। ਔਰ Educate Punjab Project ਬਹੁਤ ਵੱਡੀ ਸੇਵਾ 22 ਅਗਸਤ ਤੋਂ ਇੱਥੇ ਲਗਾਤਾਰ ਨਿਭਾ ਰਹੀ ਹੈ ਔਰ ਸਰਦਾਰ ਜਸਵਿੰਦਰ ਸਿੰਘ ਕੋਹਲੀ ਜੀ ਇਹਨਾਂ ਦੀ ਸਰਪ੍ਰਸਤੀ ਹੇਠ ਇੱਥੇ ਸੰਗਤਾਂ 22 ਅਗਸਤ ਤੋਂ ਇਹਨਾਂ ਦੀ ਸਮੁੱਚੀ ਟੀਮ ਘੱਟੋ ਘੱਟ 250 ਜਿਹੜਾ ਸੇਵਾਦਾਰ ਸੀ, ਅਲੱਗ-ਅਲੱਗ ਇਹਨਾਂ ਨੇ 20 20 25 25 30 30 ਬੰਦਿਆਂ ਦੀਆਂ ਟੀਮਸ ਬਣਾ ਕੇ ਉਹਨਾਂ ਨੂੰ ਰੋਟੇਸ਼ਨ ਵਾਈਜ਼ ਇੱਥੇ ਜਿਹੜੀ ਸੇਵਾ ਨਿਭਾ ਰਹੇ ਨੇ। ਔਰ ਜਿਹੜੀ ਨੁਕਸਾਨ ਬਹੁਤ ਜ਼ਿਆਦਾ, ਇਹਦੀ ਭਰਪਾਈ ਤਾਂ ਕੋਈ ਵੀ ਨਹੀਂ ਕਰ ਸਕਦਾ ਸਿਵਾਏ ਪਰਮਾਤਮਾ ਤੋਂ, ਪਰ ਉਹ ਸਿਆਣੇ ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਔਰ ਜਿਹੜਾ ਦੁੱਧ ਤੇ ਔਰ ਜਿਹੜੀ ਫਸਲ ਦੀ ਬਿਜਾਈ, ਇਹ ਸਭ ਤੋਂ ਜਿਹੜੀ ਬੇਸਿਕ ਨੀਡਸ ਵਿੱਚ ਆਉਂਦੀ ਹੈ। ਔਰ ਇਹ ਸਾਰੀ ਸੰਸਥਾ ਨੇ, ਸਾਰੀ ਟੀਮ ਨੇ ਸਲਾਹ ਕਰਕੇ ਇਹ ਫੈਸਲਾ ਲਿਆ ਔਰ ਬੜਾ ਸਲਾਹਨਾਯੋਗ ਫੈਸਲਾ ਹੈ, ਜਿਨ੍ਹਾਂ ਵਿੱਚ ਉਹਨਾਂ ਨੇ 5000 ਪ੍ਰਤੀ ਏਕੜ, ਜਿਹਦੇ ਵਿੱਚ ਬਿਜਾਈ ਲਈ ਡੀਜ਼ਲ ਦਾ ਖਰਚਾ, ਉਸ ਤੋਂ ਬਾਅਦ ਬੀਜ ਜਿਹੜਾ ਇੱਕ ਕਿੱਲੇ ਦੇ ਇੱਕ ਗੱਟੇ ਦੇ ਹਿਸਾਬ ਨਾਲ, ਉਸ ਤੋਂ ਬਾਅਦ ਡੀਏਪੀ, ਯੂਰੀਆ ਔਰ ਨਦੀਨਨਾਸ਼ਕ ਔਰ ਪੈਸਟੀਸਾਈਡ ਜਿਹੜੀ ਆਪਾਂ ਕੀੜੇ ਮਾਰ ਦਵਾਈਆਂ ਦੀ, ਸਾਰਾ ਬਜਟ ਇਹਨਾਂ ਨੇ ਸਾਰੇ ਜਿਹੜੇ ਤਕਨੀਕੀ ਵੀਰ ਸੀ ਉਹਨਾਂ ਨਾਲ ਸਲਾਹ ਕਰਕੇ ਆਈਡੀਆ ਲਿਆ ਵੀ ਘੱਟੋ ਘੱਟ 5000 ਰੁਪਇਆ ਖਰਚਾ ਜਿਹੜਾ ਇੱਕ ਵਾਰੀ ਕੰਮ ਚਲਾਉਣ ਨੂੰ ਜਿਹੜਾ ਇੱਕ ਜ਼ਮੀਂਦਾਰ ਕਿਸਾਨ ਵੀਰ ਜਾਂ ਜਿਹੜਾ ਵੀ ਪਰਿਵਾਰ ਹੈ ਉਹਨਾਂ ਨੂੰ ਬੜਾ ਜ਼ਰੂਰੀ ਹੈ। ਔਰ ਸਾਰੀ ਸੰਗਤ ਨੇ ਸਲਾਹ ਕਰਕੇ ਘੱਟੋ ਘੱਟ ਅੱਠਾਂ ਪਿੰਡਾਂ ਵਿੱਚ ਕਰੀਬ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਨੇ, ਮੇਰਾ ਖਿਆਲ 4500 ਤੋਂ ਲੈ ਕੇ 5000 ਏਕੜ ਜਿਹੜਾ ਟੋਟਲ ਰਕਬਾ ਹੈ। ਔਰ ਇਹ ਜਿਹੜੀ ਸੰਸਥਾ ਸੇਵਾ ਨਿਭਾ ਰਹੀ ਹੈ, ਮੈਂ ਤਾਂ ਇਹ ਅਰਦਾਸ ਕਰਾਂਗਾ ਪਰਮਾਤਮਾ ਅੱਗੇ ਇਹਨਾਂ ਨੂੰ ਹੋਰ ਬਲ ਬਖਸ਼ੇ, ਇਹਨਾਂ ਦੀ ਸਾਰੀ ਟੀਮ ਨੂੰ ਪਰਮਾਤਮਾ ਓਟ ਆਸਰਾ ਬਖਸ਼ੇ ਕਿ ਇਹ ਸਾਰੀ ਸੰਗਤ ਦੀ ਹੋਰ ਸੇਵਾ ਕਰਦੇ ਰਹਿਣ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ Educate Punjab Project ਇਸ ਇਲਾਕੇ ਦੇ ਵਿੱਚ ਲਗਾਤਾਰ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤਾਂ ਅੱਜ ਦੁਧਾਰੂ ਪਸ਼ੂ ਉਹਨਾਂ ਲੋਕਾਂ ਤੱਕ ਪਹੁੰਚਾਏ ਹੈਗੇ ਆ ਜਿਨ੍ਹਾਂ ਨੂੰ ਲੋੜ ਹੈਗੀ ਸੀ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।